ਦੋਸਤੋ, ਕੁਝ ਸਮੇਂ ਤੋਂ sochail media ਤੇ ਇੱਕ ਨਾਮ ਬਹੁਤ ਵਾਇਰਲ ਹੋ ਰਿਹਾ, ਜਿਸ ਦਾ ਨਾਮ ਹੈ mehakpreet। ਤੁਸੀਂ ਵੀ ਦੇਖਿਆ ਹੋਵੇਗਾ ਕਿਵੇਂ ਇਹਨਾਂ ਦੇ ਵੀਡੀਓਜ਼ ਹਰ ਵਾਰ ਤੁਹਾਡੇ ਸਾਹਮਣੇ ਆਉਂਦੇ ਹਨ। ਹਰ ਜਗ੍ਹਾ ਬਸ ਇਹਨਾਂ ਦਾ ਹੀ ਨਾਮ, ਇਹਨਾਂ ਦੇ ਹੀ ਐਪੀਸੋਡ ਅਤੇ ਇਹਨਾਂ ਦੀਆਂ ਹੀ ਨਕਲੀ ਕਹਾਣੀਆਂ ਘੁੰਮ ਰਹੀਆਂ ਹਨ। ਪਰ ਸੱਚ ਕੀ ਆ? ਇਹ ਸਾਰਾ ਕੁਝ ਅਸਲੀ ਆ? ਜੋ ਵੀਡੀਓ ਤੁਸੀਂ ਰੋਜ਼ YouTube ਤੇ ਦੇਖਦੇ ਹੋ, ਜਿਸ ਵਿੱਚ ਵਾਰ-ਵਾਰ ਝੂਠੇ ਡਰਾਮੇ ਕਰਕੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਜਾਂਦਾ ਆ, ਅਸਲ ਵਿੱਚ ਇਹ ਸਿਰਫ ਔਰ ਸਿਰਫ ਦੋਸਤੋ ਪੈਸੇ ਕਮਾਉਣ ਦਾ ਧੰਦਾ ਆ। ਤੁਸੀਂ ਸੋਚਦੇ ਹੋ ਕਿ ਇਸ ਨੂੰ ਸੱਚੀ dipression ਆ, ਇਹ ਕੰਟੈਂਟ ਅਸਲੀ ਆ। ਤੁਸੀਂ ਭਾਵੁਕ ਹੋ ਜਾਂਦੇ ਹੋ, ਰੋਣੇ ਹੀ ਲੱਗਦੇ ਹੋ, ਇਹਨਾਂ ਦੀ ਕਹਾਣੀ ਤੇ ਭਰੋਸਾ ਕਰ ਲੈਂਦੇ ਹੋ, ਪਰ ਅਸਲ ਵਿੱਚ ਇਹ ਸਾਰਾ ਕੁਝ ਫੇਕ ਸਕ੍ਰਿਪਟਡ ਡਰਾਮਾ ਆ। ਦੋਸਤੋ, ਦੇਖੋ ਦੋਸਤੋ, ਇੱਕ ਵਾਰੀ ਸੋਚੋ, ਜੇ ਕਿਸੇ ਦੇ ਨਾਲ ਅਸਲ ਵਿੱਚ ਇੰਨੀ ਵੱਡੀ ਟ੍ਰੈਜਡੀ ਹੋ ਜਾਏ ਤਾਂ ਕੀ ਉਹ ਹਰ ਰੋਜ਼ ਕੈਮਰਾ ਉਠਾ ਕੇ episode ਇੱਕ, episode ਦੋ, ਐਪੀਸੋਡ ਤਿੰਨ, ਐਪੀਸੋਡ ਚਾਰ, ਐਪੀਸੋਡ ਪੰਜ ਬਣਾਏਗਾ? ਨਹੀਂ ਨਾ। ਕੀ ਕੋਈ ਆਪਣੇ ਦੁੱਖ ਨੂੰ ਇਸ ਤਰ੍ਹਾਂ ਪਬਲਿਕ ਦੇ ਸਾਹਮਣੇ ਬਾਰ-ਬਾਰ ਦਿਖਾਏਗਾ? ਨਹੀਂ ਨਾ। ਇਹ ਸਾਰੇ ਪੱਕੇ ਤੌਰ ਤੇ ਇੱਕ ਡਰਾਮਾ ਆ, ਜੋ ਸਿਰਫ ਔਰ ਸਿਰਫ ਵਿਊਜ਼ ਅਤੇ ਸਬਸਕ੍ਰਾਈਬਰ ਇਕੱਠੇ ਕਰਨ ਲਈ ਕੀਤਾ ਜਾ ਰਿਹਾ ਆ। ਇਹ ਲੋਕ ਲੋਕਾਂ ਦੀਆਂ ਇਮੋਸ਼ਨਸ ਨੂੰ ਵੇਚ ਰਹੇ ਨੇ। ਹਰ ਵੀਡੀਓ ਦਾ ਟਾਈਟਲ ਐਸਾ ਰੱਖਦੇ ਹਨ ਕਿ ਲੱਗੇ ਕੋਈ ਵੱਡੀ ਅਣਹੋਣੀ ਹੋ ਗਈ ਹੈ, ਪਰ ਅੰਦਰ ਜਾ ਕੇ ਵੇਖੋ, ਉਹੀ ਪੁਰਾਣੇ ਕੱਟ ਪੇਸਟ ਕਲਿੱਪ, ਉਹੀ ਨਕਲੀ ਐਕਟਿੰਗ, ਉਹੀ ਬਨਾਵਟੀ ਗੱਲਾਂ। ਅਸਲ ਵਿੱਚ ਇਸ ਦੇ ਪਿੱਛੇ ਸਾਰਾ ਇੱਕ ਹੀ ਮਕਸਦ ਆ, ਪਬਲਿਕ ਨੂੰ ਬੇਵਕੂਫ ਬਣਾਓ ਅਤੇ YouTube ਤੋਂ ਪੈਸਾ ਕਮਾਓ। ਦੋਸਤੋ, ਕਦੇ ਸੋਚਿਆ ਆ ਕਿ ਜੋ ਲੋਕ dipression ਵਿੱਚ ਹੁੰਦੇ ਹਨ, ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੁੰਦੀ ਆ? ਉਹ ਬਾਹਰੋਂ ਹੱਸਦੇ ਮੁਸਕਰਾਉਂਦੇ ਦਿਖਦੇ ਹਨ, ਪਰ ਅੰਦਰੋਂ ਬਿਲਕੁਲ ਟੁੱਟੇ ਹੋਏ ਹੁੰਦੇ ਹਨ। ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨ ਵਿੱਚ ਕਿਸੇ ਕੰਮ 'ਚ ਮਨ ਨਹੀਂ ਲੱਗਦਾ। ਸਭ ਤੋਂ ਵੱਡੀ ਗੱਲ, ਉਹਨਾਂ ਨੂੰ ਲੱਗਦਾ ਆ ਕਿ ਕੋਈ ਉਹਨਾਂ ਦੀ ਗੱਲ ਸੁਣਨ ਵਾਲਾ ਹੀ ਨਹੀਂ ਆ। dipression ਵਿੱਚ ਆਦਮੀ ਹੌਲੇ-ਹੌਲੇ ਇਕੱਲਾ, ਚੁੱਪਚਾਪ ਅਤੇ ਲਾਚਾਰ ਹੋ ਜਾਂਦਾ ਆ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਹੁੰਦੇ ਹਨ, ਪਰ ਚਿਹਰਾ ਜ਼ਬਰਦਸਤੀ ਹੱਸਦਾ ਆ ਅਤੇ ਇਹੀ ਸਭ ਤੋਂ ਵੱਡਾ ਦਰਦ ਆ, ਅੰਦਰੋਂ ਰੋਣਾ, ਬਾਹਰੋਂ ਮੁਸਕਰਾਣਾ। ਪਰ ਇਹ ਲੋਕ ਕੀ ਕਰਦੇ ਹਨ? ਉਹੀ ਦਰਦ, ਉਹੀ ਸੱਚਾਈ ਨਕਲੀ ਕਹਾਣੀਆਂ ਵਿੱਚ ਦਿਖਾ ਕੇ ਸਾਡੀਆਂ ਭਾਵਨਾਵਾਂ ਨਾਲ ਖੇਡਦੇ ਹਨ, ਜਦ ਕਿ ਅਸਲੀ dipression ਵਾਲਾ ਇਨਸਾਨ ਕੈਮਰੇ ਦੇ ਸਾਹਮਣੇ ਕਦੇ ਇਸ ਤਰ੍ਹਾਂ ਸੀਰੀਅਲ ਬਣਾ ਕੇ ਐਪੀਸੋਡ ਨਹੀਂ ਬਣਾਉਂਦਾ। ਦੋਸਤੋ, ਮੈਂ ਤੁਹਾਡੇ ਤੋਂ ਪੁੱਛਣਾ ਆ ਕਿ ਤੁਹਾਡੀ ਮਿਹਨਤ ਦੀ ਕਮਾਈ, ਤੁਹਾਡਾ ਕੀਮਤੀ ਸਮਾਂ ਅਤੇ ਤੁਹਾਡਾ ਭਰੋਸਾ ਇਹਨਾਂ ਫੇਕ ਲੋਕਾਂ ਦੇ ਹੱਥੋਂ ਵੇਚਿਆ ਜਾਣਾ ਚਾਹੀਦਾ ਆ? ਕੀ ਤੁਸੀਂ ਹਰ ਵਾਰੀ ਇਹਨਾਂ ਦੇ ਝੂਠੇ ਥੰਬਨੇਲ ਅਤੇ ਟਾਈਟਲ ਦੇ ਜਾਲ ਵਿੱਚ ਫਸਦੇ ਰਹੋਗੇ? ਸੋਚੋ ਜਰਾ, ਜਦੋਂ ਕੋਈ ਆਦਮੀ ਦੁੱਖ ਵਿੱਚ ਹੁੰਦਾ ਆ, ਉਹ ਸਭ ਤੋਂ ਪਹਿਲਾਂ ਡਾਕਟਰ ਜਾਂ ਆਪਣੇ ਪਰਿਵਾਰ ਨੂੰ ਬੁਲਾਉਂਦਾ ਆ, ਪਰ ਇਹ ਲੋਕ ਸਭ ਤੋਂ ਪਹਿਲਾਂ ਕੀ ਕਰਦੇ ਹਨ? ਕੈਮਰਾ ਔਨ ਕਰਦੇ ਹਨ। ਕਿਉਂ? ਕਿਉਂਕਿ ਇਹਨਾਂ ਨੂੰ ਲੋਕਾਂ ਦੇ ਦਰਦ ਦੀ ਲੋੜ ਨਹੀਂ, ਇਹਨਾਂ ਨੂੰ ਸਿਰਫ ਚਾਹੀਦਾ ਆ ਵਿਊਜ਼ ਅਤੇ ਪੈਸਾ। ਦੋਸਤੋ, ਸਾਡੀਆਂ ਭਾਵਨਾਵਾਂ ਕੋਈ ਖਿਡੌਣਾ ਨਹੀਂ ਹਨ, ਸਾਡਾ ਭਰੋਸਾ ਕੋਈ ਬਿਜ਼ਨਸ ਨਹੀਂ ਆ, ਪਰ ਇਹ ਲੋਕ ਸਾਡੀਆਂ ਹੀ ਭਾਵਨਾਵਾਂ ਨੂੰ ਆਪਣਾ ਬਿਜ਼ਨਸ ਬਣਾ ਚੁੱਕੇ ਹਨ। ਹਰ ਵਾਰੀ ਕੋਈ ਨਵਾਂ ਡਰਾਮਾ, ਕੋਈ ਨਵਾਂ ਰੋਣਾ, ਕੋਈ ਨਵਾਂ ਝੂਠਾ ਕਿੱਸਾ ਅਤੇ ਲੋਕ ਸੋਚਦੇ ਹਨ ਕਿ ਇਹ ਸਭ ਅਸਲੀ ਆ। ਸਾਨੂੰ ਇੱਕ ਹੋ ਕੇ ਇਹਨਾਂ ਨੂੰ ਸਿਖਾਉਣਾ ਚਾਹੀਦਾ ਆ ਕਿ ਜਨਤਾ ਬੇਵਕੂਫ ਨਹੀਂ ਆ, ਸਾਡਾ ਭਰੋਸਾ ਵਿਕਾਊ ਨਹੀਂ ਹੈ। ਇਸ ਲਈ ਅੱਜ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਹਿੰਦਾ ਆ, ਜੇ ਤੁਸੀਂ ਚਾਹੁੰਦੇ ਹੋ YouTube ਤੇ ਸੱਚਮੁੱਚ ਚੰਗਾ ਕੰਟੈਂਟ ਬਚੇ, ਜੇ ਤੁਸੀਂ ਨਹੀਂ ਚਾਹੁੰਦੇ ਕਿ YouTube ਤੇ ਤੁਹਾਡੀਆਂ ਭਾਵਨਾਵਾਂ ਨੂੰ ਕੋਈ ਬਾਰ-ਬਾਰ ਵੇਚੇ, ਜੇ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਸਮਾਂ ਐਸੇ ਫੇਕ ਡਰਾਮਿਆਂ ਤੇ ਬਰਬਾਦ ਹੋਵੇ, ਤੇ ਯਾਰ ਹੁਣੇ ਹੀ ਇਹਨੂੰ ਅਨਸਬਸਕ੍ਰਾਈਬ ਕਰ ਦਿਓ ਤੇ ਇਹਦੀ ਵੀਡੀਓ ਨੂੰ ਰਿਪੋਰਟ ਕਰ ਦਿਓ। ਆਪਣੇ ਦੋਸਤਾਂ ਨੂੰ ਦੱਸੋ ਕਿ ਇਹ ਸਾਰਾ ਕੁਝ ਨਾਟਕ ਆ ਤੇ ਧੋਖਾ ਆ। ਸੋਚੋ ਦੋਸਤੋ, ਜੇ ਕੱਲ ਕੋਈ ਤੁਹਾਡਾ ਆਪਣਾ, ਤੁਹਾਡਾ ਭਰਾ, ਭੈਣ ਕਿਸੇ ਸਮੱਸਿਆ ਵਿੱਚ ਹੋਵੇਗਾ ਤਾਂ ਤੁਸੀਂ ਕੀ ਕਰੋਗੇ? ਕੀ ਤੁਸੀਂ ਕੈਮਰਾ ਉਠਾ ਕੇ ਐਪੀਸੋਡ ਨੌਂ ਮੇਰੀ ਭੈਣ ਦਾ ਦਰਦ ਬਣਾਓਗੇ? ਕੀ ਤੁਸੀਂ ਥੰਬਨੇਲ ਲਗਾ ਕੇ ਰੋਂਦੇ ਲੋਕਾਂ ਨੂੰ ਦਿਖਾਓਗੇ? ਨਹੀਂ ਨਾ। ਤਾਂ ਫਿਰ ਇਹ ਲੋਕ ਕਿਉਂ ਕਰ ਰਹੇ ਹਨ? ਕਿਉਂਕਿ ਇਹਨਾਂ ਲੋਕਾਂ ਨੂੰ ਸਾਡੀਆਂ ਭਾਵਨਾਵਾਂ ਦੀ ਕੋਈ ਪਰਵਾਹ ਨਹੀਂ। ਇਹਨਾਂ ਲੋਕਾਂ ਨੂੰ ਪਰਵਾਹ ਆ ਸਿਰਫ YouTube ਦੀ ਡਾਲਰ ਦੀ ਕਮਾਈ ਦੀ। ਬਸ ਬਹੁਤ ਹੋ ਗਿਆ, ਹੁਣ ਹੋਰ ਨਹੀਂ। ਹੁਣ ਜਨਤਾ ਇਹਨੂੰ ਮਜ਼ਾ ਚਖਾਏਗੀ। ਹੁਣ ਕੋਈ ਇਹਨਾਂ ਦੇ ਨਕਲੀ ਹੰਝੂਆਂ 'ਚ ਨਹੀਂ ਫਸੇਗਾ। ਹੁਣ ਸਭ ਮਿਲ ਕੇ ਕਹਿਣਗੇ, ਡਰਾਮਾ ਬੰਦ ਕਰ, ਧੋਖਾ ਬੰਦ ਕਰ, ਸਾਡੀਆਂ ਭਾਵਨਾਵਾਂ ਨਾਲ ਖੇਲਣਾ ਬੰਦ ਕਰ। ਦੋਸਤੋ, ਯਾਦ ਰੱਖੋ, ਜਿੰਨਾ ਅਸੀਂ ਇਹਨਾਂ ਲੋਕਾਂ ਨੂੰ ਦੇਖਾਂਗੇ, ਇਹ ਹੋਰ ਜ਼ਿਆਦਾ ਡਰਾਮਾ ਕਰਨਗੇ। ਜਿੰਨਾ ਅਸੀਂ ਇਹਨਾਂ ਲੋਕਾਂ ਨੂੰ ਸਬਸਕ੍ਰਾਈਬ ਕਰਾਂਗੇ, ਇਹ ਲੋਕ ਹੋਰ ਝੂਠ ਫੈਲਾਉਣਗੇ। ਪਰ ਜਿਸ ਦਿਨ ਅਸੀਂ ਸਭ ਮਿਲ ਕੇ ਇਹਨਾਂ ਲੋਕਾਂ ਨੂੰ ਅਨਸਬਸਕ੍ਰਾਈਬ ਕਰ ਦਵਾਂਗੇ, ਉਹ ਦਿਨ ਇਹਨਾਂ ਦੀਆਂ ਝੂਠੀਆਂ ਗੱਲਾਂ ਸਾਹਮਣੇ ਆ ਜਾਣਗੀਆਂ। ਤਾਂ ਅੱਜ ਹੀ ਫੈਸਲਾ ਕਰੋ, ਇਹਨਾਂ ਨੂੰ ਸਪੋਰਟ ਕਰਨਾ ਆ ਜਾਂ ਸੱਚ ਨੂੰ ਸਪੋਰਟ ਕਰਨਾ ਆ? ਝੂਠੇ ਡਰਾਮੇ ਦੇਖਣੇ ਹਨ ਜਾਂ ਅਸਲੀ ਮਿਹਨਤੀ ਕ੍ਰੀਏਟਰ ਨੂੰ ਅੱਗੇ ਲਿਆਉਣਾ ਆ? ਜੋ ਲੋਕ ਬਾਰ-ਬਾਰ ਡਰਾਮਾ ਕਰਦੇ ਹਨ, ਜੋ ਲੋਕ ਸਿਰਫ ਤੁਹਾਡੀਆਂ ਭਾਵਨਾਵਾਂ ਨਾਲ ਖੇਡਦੇ ਹਨ, ਉਹਨਾਂ ਨੂੰ ਇੱਕ ਹੀ ਜਵਾਬ ਦਿਓ, ਅਨਸਬਸਕ੍ਰਾਈਬ। ਦੋਸਤੋ, ਹੁਣ ਤੁਸੀਂ ਖੁਦ ਦੇਖ ਲਿਆ ਕਿ ਇਹ ਸਾਰੇ ਨਕਲੀ ਡਰਾਮੇ ਕਰਕੇ ਕਿਵੇਂ ਸਾਡੀਆਂ ਭਾਵਨਾਵਾਂ ਨਾਲ ਖੇਡਦੇ ਹਨ। ਪਰ ਮੈਂ ਵੱਖਰਾ ਆ, ਮੈਂ ਹਮੇਸ਼ਾ ਤੁਹਾਡੇ ਸਾਹਮਣੇ ਉਹੀ ਗੱਲ ਰੱਖਦਾ ਆ ਜੋ ਸੱਚਾਈ ਹੁੰਦੀ ਆ। ਮੈਂ ਝੂਠਾ ਡਰਾਮਾ ਨਹੀਂ ਦਿਖਾਉਂਦਾ, ਮੈਂ ਤੁਹਾਡੀਆਂ ਭਾਵਨਾਵਾਂ ਨਾਲ ਖਿਲਵਾੜ ਨਹੀਂ ਕਰਦਾ। ਮੇਰਾ ਮਕਸਦ ਸਿਰਫ ਇੰਨਾ ਹੀ ਹੁੰਦਾ ਆ ਕਿ ਤੁਹਾਡੇ ਤੱਕ ਅਸਲੀਅਤ ਪਹੁੰਚੇ। ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਅੱਗੇ ਵੀ ਇਸੇ ਤਰ੍ਹਾਂ ਦੀਆਂ ਸੱਚੀਆਂ ਗੱਲਾਂ ਦੱਸਦਾ ਰਹਾਂ ਤੇ ਤੁਹਾਡੀਆਂ ਅੱਖਾਂ ਖੋਲ੍ਹਦਾ ਰਹਾਂ, ਤੇ ਹੁਣੇ ਹੀ ਮੇਰੀ ਜਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਕਿਉਂਕਿ ਇੱਥੇ ਮਿਲੇਗਾ ਤੁਹਾਨੂੰ ਡਰਾਮਾ ਨਹੀਂ, ਸਿਰਫ ਅਤੇ ਸਿਰਫ ਸੱਚਾਈ, ਜੋ ਸਿਰਫ ਇੱਥੇ ਬੋਲੀ ਜਾਂਦੀ ਆ, ਹੋਰ ਕਿਤੇ ਨਹੀਂ ਯਾਰ।